ਤੇ ਕਿੱਦਣ ਉਹ ਤੂੰ ਕਹਿੰਦੀ ਹਾਂ ਤੇਰੀ ਉਹ ਰਿਸ਼ਤੇਦਾਰੀ 'ਚ ਵਿਆਹ ਵਾ, ਕਦੋਂ ਆ?
ਉਹ ਅਗਲੇ ਮਹੀਨੇ ਜਨਵਰੀ ਚ ਆ।
ਅੱਛਾ ਅੱਛਾ, ਤੇ ਕੀ ਸੋਚਿਆ ਉੱਥੇ ਸਗਨ ਸੁਗਨ ਕੀ ਪਾਉਣਾ?
ਮੈਂ ਕਿਹਾ ਇਕਵੰਜਾ ਸੌ ਰੁਪਇਆ ਪਾ ਦਾਂਗੇ।
ਇਕਵੰਜਾ ਸੌ ਪਾ ਦਾਂਗੇ।
ਹਾਂ।
ਤੇ ਕਿੱਦਾਂ ਵਿਆਹ ਵਧੀਆ ਕਰਨ ਦੇ?
ਵਿਆਹ ਤੇ ਬਹੁਤ ਵਧੀਆ ਕਰਨ ਦੇ ਆ, ਵੈਸ਼ਨੂੰ ਵਿਆਹ ਵਾ।
ਵੈਸ਼ਨੂੰ ਵਿਆਹ?
ਆਹੋ।
ਦਾਰੂ ਦੂਰੂ ਹੈ ਨਹੀਂ ਉੱਥੇ?
ਨਾ।
ਮੈਂ ਨਹੀਂ ਜਾਂਦਾ ਫਿਰ।
ਕਿਉਂ?
ਮੈਂ ਕਰਨਾ ਉੱਥੇ ਤੇ ਵੈਸ਼ਨੂੰ ਵਿਆਹ 'ਚ ਇਕਵੰਜਾ ਸੌ ਰੁਪਈਆ ਸਗਨ ਪਾ ਗਿਆ ਜਾਂ ਹਨਾ, ਬੱਲੇ ਨਹੀਂ ਤੇਰੇ, ਸ਼ਦਾਈ ਆ ਨਾ ਮੈਂ। ਤੇ ਇਕਵੰਜਾ ਸੌ ਰੁਪਈਆ ਪਾਵਾਂ ਤਾਂ ਉੱਥੇ ਖਾ ਕੇ ਪਕੌੜੇ ਤੇ ਉੱਥੇ ਦੰਦਾਂ 'ਚ ਪਾਲਕ ਫਸਾਈ ਫਿਰਾਂ ਮੈਂ ਹਨਾ।
ਆ ਤੇ ਵਧੀਆ ਗੱਲ ਆ ਕਿ।
ਆ ਵਧੀਆ ਗੱਲ ਕਾਹਦੀ ਆ, ਮੈਂ ਨਹੀਂ ਜਾਂਦਾ ਜੁੰਦਾ, ਤੂੰ ਚੱਲ ਜੀ ਆਪੇ, ਸ਼ਦਾਈ ਆ ਨਾ ਮੈਂ। ਉਹਦੇ ਗਿਆਰਾਂ ਬਾਰਾਂ ਸੌ ਦੀ ਵਧੀਆ ਬੋਤਲ ਆਉਂਦੀ ਦਾਰੂ ਦੀ, ਮੇਰਾ ਇੱਥੇ ਹੀ ਵਿਆਹ ਵਾ। ਆਹ ਐਡਾ ਮੇਰੇ ਕੋਲ ਨੁਕਸਾਨ ਨਹੀਂ ਜਰਿਆ ਜਾਂਦਾ। ਵੈਸ਼ਨੂੰ ਵਿਆਹਾਂ 'ਚ ਮੈਂ ਇਕਵੰਜਾ ਇਕਵੰਜਾ ਸੌ ਦੇਣ ਡਿਆ ਪਿਆ, ਫਿਰ ਤੇ ਸਰ ਗਿਆ ਮੇਰਾ।
ਜਾਣਾ ਹੀ ਪੈਣਾ ਵਾ, ਚੰਗੇ ਥੋੜੀ ਲੱਗੀਦਾ ਵਾ ਏਦਾਂ।
ਆਹ ਚੰਗੇ ਨਹੀਂ ਲੱਗੀਦਾ ਏਦਾਂ ਇੱਥੇ। ਮੈਂ ਫਿਰ ਮੇਰੇ ਕੋਲ ਨਹੀਂ ਏਦਾਂ ਵੈਸ਼ਨੂੰ ਵਿਆਹ ਵੇਖਿਆ ਜਾਂਦਾ, ਮੈਂ ਫਿਰ ਆਪਣੀ ਲੱਲਣੀ ਬੋਤਲ, ਮੈਂ ਬਾਹਰੋਂ ਦੋ ਤਿੰਨ ਪੈਗ ਲਾ ਜਾਣੇ ਫਿਰ।
ਅੱਛਾ, ਐਵੇਂ ਲਾ ਜਾਣੇ ਆ, ਜਲੂਸ ਥੋੜੀ ਕੱਢਣਾ ਉੱਥੇ।
ਉਹ ਜਲੂਸ ਨੂੰ ਕੀ, ਟੈਂਟ ਪਾੜ ਦੇਣਾ ਮੈਂ ਉਹਨਾਂ ਦਾ ਉੱਥੇ ਜਾ ਕੇ। ਜਲੂਸ ਕੱਢਣਾ, ਅਸੀਂ ਕਾਹਦਾ ਜਲੂਸ ਕੱਢ, ਅਸੀਂ ਬੰਦੇ ਨਹੀਂ ਜਲੂਸ ਕੱਢਦੇ, ਤੁਸੀਂ ਕੱਢਦੀਆਂ ਜਲੂਸ। ਉਹਦੇ ਖਾਈ ਜਾਂਦੀਆਂ ਜੇ ਆਈਸਕ੍ਰੀਮਾਂ, ਟਿੱਕੀਆਂ, ਨਾਲ ਹੀ ਗੋਲ ਗੱਪੇ, ਨਾਲ ਹੀ ਕਿਤੇ ਗੋਭੀ ਵਾਲੇ ਤੇ ਨਾਲ ਹੀ ਪਨੀਰ ਵਾਲੇ, ਹੁਣ ਕਿਤੇ ਉਲਟੀਆਂ ਕਰਦੀਆਂ ਫਿਰਦੀਆਂ ਜੇ, ਹਾਏ ਗੈਸਾਂ ਹੋ ਗਈਆਂ ਸਾਨੂੰ। ਅਸੀਂ ਨਹੀਂ ਕੱਢਦੇ ਜਲੂਸ, ਜਲੂਸ ਤੁਸੀਂ ਕੱਢਦੀਆਂ ਜੇ। ਪੈਗ ਲਾਉਣ ਵਾਲੇ ਬੰਦੇ ਨੂੰ ਤੇ ਉਦਾਂ ਹੀ ਸਾਲਾ ਵੈਸ਼ਨੂੰ ਵਿਆਹ ਬਲੈਕ ਐਂਡ ਵਾਈਟ ਜਿਹਾ ਲੱਗਦਾ ਵਾ, ਨਾ ਕੋਈ ਰੌਣਕ ਮੇਲਾ, ਨਾ ਗੱਲ ਨਾ ਬਾਤ। ਉੱਥੇ ਖਾ ਕੇ ਗੋਭੀ ਵਾਲੇ ਪਕੌੜੇ ਤੇ ਉੱਥੇ ਜਨਾਨੀਆਂ 'ਚ ਬਹਿ ਕੇ ਮੈਂ ਦੰਦ ਕੱਢੀ ਜਾਓ ਬਾਂਦਰਾਂ ਵਾਂਗੂ।
ਐਵੇਂ।
ਮੈਂ ਮੈਂ ਨਹੀਂ ਜਾਂਦਾ ਜੁੰਦਾ, ਤੂੰ ਮੇਰੀ ਗੱਲ ਸੁਣ ਲਾ, ਤੂੰ ਚੱਲ ਜੀ, ਰੁਪਈਆ ਪੰਜ ਸੌ ਸਗਨ ਪਾਈ, ਮੇਰਾ ਤਾਂ ਨਹੀਂ ਹੌਸਲਾ ਜਾਣ ਦਾ।
ਹੂੰ। ਅੱਛਾ।
ਆਹ।